ਇੱਕ ਮੈਂ ਕਿਉਂਕਿ ਗੀਤਕਾਰਾਂ ਦਾ ਮੇਲਾ, ਮੈਂ ਦੋ ਲਾਈਨਾਂ ਗੀਤ ਤੇ ਲਿਖੇ ਤਲਵੰਡੀ ਸਾਹਿਬ। ਕਾਗਜ਼ੀ ਗਵਾਚ ਗਿਆ ਲੱਗਦਾ। ਜਦੋਂ ਕੋਈ ਬੰਦਾ ਗੀਤ ਲਿਖਦਾ, ਅਗਲਾ ਪਤਾ ਨਹੀਂ ਕਿਵੇਂ ਗੀਤ ਲਿਖਦਾ, ਦੂਜਾ ਕਹਿੰਦਾ ਨਹੀਂ ਇਹਦੀ ਆਹ ਅੰਤਰਾ ਗਲਤ ਆ, ਇੱਥੋਂ ਕਾਫੀਆ ਨਹੀਂ ਮਿਲਿਆ, ਇੱਥੋਂ ਨੂੰ ਐ ਹੋ ਗਿਆ, ਇੱਥੋਂ ਹੋ ਗਿਆ, ਸਾਰੇ ਮਿਰਜ਼ਾ ਗਾਲਬ ਬਣ ਜਾਂਦੇ ਆ। ਇੱਕ ਸ਼ਾਇਰ ਦਾ ਗੀਤਾਂ ਵਿੱਚੋਂ ਕੱਢਦੇ ਨੇ ਲੋਕੀ, ਵਧੀਆ ਜੇ ਨੁਕਸ ਨਾ ਕੱਢੇ ਦੇਖ ਲਈ ਫਿਰ। ਗੀਤਾਂ ਵਿੱਚੋਂ ਕੱਢਦੇ ਨੇ ਲੋਕੀ ਨੁਕਸ ਬੜੇ, ਗੀਤਾਂ ਵਿੱਚੋਂ ਕੱਢਦੇ ਨੇ ਲੋਕੀ ਨੁਕਸ ਬੜੇ, ਗੀਤਾਂ ਵਿੱਚੋਂ ਕੱਢਦੇ ਨੇ ਕਈ ਨੁਕਸ ਬੜੇ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ, ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ। ਇਹ ਕੀਹਦਾ ਲਿਖਿਆ ਗੀਤ ਤੇ ਕਿਸ ਨੇ ਗਾਇਆ, ਇਹ ਕੀਹਦਾ ਲਿਖਿਆ ਗੀਤ ਤੇ ਕਿਸ ਨੇ ਗਾਇਆ, ਇਹ ਕੀਹਦਾ ਲਿਖਿਆ ਗੀਤ ਤੇ ਕਿਸ ਨੇ ਗਾਇਆ, ਇਹ ਕੀਹਦਾ ਲਿਖਿਆ ਗੀਤ ਤੇ ਕਿਸ ਨੇ ਗਾਇਆ। ਕਹਿੰਦੇ ਕਿ ਇਹਨੂੰ ਗਲਤ, ਕਈ ਕਹਿੰਦੇ ਇਹਨੂੰ ਗਲਤ ਤੇ ਕਹਿਣ ਦਰੁਸਤ ਬੜੇ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ, ਉਹ ਗੀਤਾਂ ਵਿੱਚੋਂ ਕੱਢਦੇ ਨੇ ਕਈ ਨੁਕਸ ਬੜੇ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ, ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ। ਨਿੰਦਿਆ ਕਰਨੀ ਕੰਮ ਤਾਂ ਹੁੰਦਾ ਆਲੋਚਕਾਂ ਦਾ, ਪਾਲੇ ਨਿੰਦਿਆ ਕਰਨੀ ਕੰਮ ਤਾਂ ਹੁੰਦਾ ਆਲੋਚਕਾਂ ਦਾ, ਨਿੰਦਿਆ ਕਰਨੀ ਕੰਮ ਤਾਂ ਹੁੰਦਾ ਆਲੋਚਕਾਂ ਦਾ। ਕੰਡਿਆਂ ਤੇ ਜ਼ਿੰਦਗੀ ਕੱਟ ਲੈਂਦੇ ਨੇ, ਕੰਡਿਆਂ ਤੇ ਜ਼ਿੰਦਗੀ ਕੱਟ ਲੈਂਦੇ ਨੇ ਪੁਸ਼ਪ ਬੜੇ। ਕੰਡਿਆਂ ਤੇ ਜ਼ਿੰਦਗੀ ਕੱਟ ਲੈਂਦੇ ਨੇ ਪੁਸ਼ਪ ਬੜੇ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ। ਕਾਮਯਾਬੀ ਤਾਂ ਸਾਰੇ ਮਹਿਕ ਖਿਲਾਰ ਦਿੰਦੀ। ਜਦੋਂ ਬੰਦਾ ਹਿੱਟ ਹੁੰਦਾ, ਹਿੱਟ, ਉਹਦੀ ਟੌਰ ਹੀ ਟੌਰ ਹੁੰਦੀ ਆ। ਕਾਮਯਾਬੀ ਤਾਂ ਸਾਰੇ ਮਹਿਕ ਖਿਲਾਰ ਦਿੰਦੀ, ਕਾਮਯਾਬੀ ਤਾਂ ਹਰ ਥਾਂ ਮਹਿਕ ਖਿਲਾਰ ਦਿੰਦੀ। ਫੇਲ ਬੰਦੇ ਤੋਂ ਆਉਂਦੇ ਨੇ, ਫੇਲ ਬੰਦੇ ਤੋਂ ਆਉਂਦੇ ਲੋਕਾਂ ਨੂੰ ਮੁਸ਼ਕ ਬੜੇ। ਫੇਲ ਬੰਦੇ ਤੋਂ ਆਉਂਦੇ ਲੋਕਾਂ ਨੂੰ ਮੁਸ਼ਕ ਬੜੇ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ। ਗਾਇਕ ਤੋਂ ਪਹਿਲਾਂ ਗਾਉਣ ਤੋਂ ਪੈਸੇ ਲੈ ਲੈਂਦੇ। ਅਲਬੇਲ ਜੀ, ਗਾਇਕ ਤੇ ਪਹਿਲਾਂ ਗਾਉਣ ਤੋਂ ਪੈਸੇ ਲੈ ਲੈਂਦੇ। ਗਾਇਕ ਤੇ ਪਹਿਲਾਂ ਗਾਉਣ ਤੋਂ ਪੈਸੇ ਲੈ ਲੈਂਦੇ। ਗੀਤਕਾਰਾਂ ਤੋਂ ਗੀਤ ਭਾਲਦੇ ਮੁਫਤ ਬੜੇ। ਪਿੱਛੋਂ ਗੀਤਕਾਰਾਂ ਤੋਂ ਗੀਤ ਭਾਲਦੇ ਨੇ ਮੁਫਤ ਬੜੇ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ, ਗੀਤਾਂ ਵਿੱਚੋਂ ਕੱਢਦੇ ਨੇ ਕਈ ਨੁਕਸ ਬੜੇ। ਦੁਬਾਰਾ ਗੱਲ ਏਦਾਂ, ਮੈਂ ਵੀ ਗਾਉਣਾ, ਅੱਧਾ ਮੈਂ ਗਾਇਕ ਆ, ਅੱਧਾ ਮੈਂ ਗਾਉਣ ਵਾਲਾ, ਅੱਧਾ ਮੈਂ ਰਾਈਟਰ ਆ। ਵੈਸੇ ਮੈਂ ਕਹਿਣਾ ਹੁੰਦਾ ਵੀ ਮੈਂ ਗੀਤਕਾਰ ਸੀ, ਜੇ ਮੈਂ ਗੀਤਕਾਰ ਹੁੰਦਾ ਤੇ ਮੈਂ ਵੀ ਸਾਈਕਲ ਤੇ ਹੀ ਆਉਣਾ ਸੀ। ਮੇਰਾ ਛੋਟਾ ਵੀਰ ਪਰਮਜੀਤ ਜੇਲ ਪੀਐਲ ਤਸ਼ਰੀਫ ਲਿਆਏ ਨੇ, ਤਾੜੀਆਂ ਮਾਰ ਦੋ, ਮੇਰਾ ਛੋਟਾ ਭਰਾ ਆ। ਬਹੁਤ ਬਹੁਤ ਧੰਨਵਾਦ। ਨਾਲ ਸਾਡੇ ਸਤਿਕਾਰਯੋਗ ਇਹ ਮੇਰਾ ਜੀ ਕਜ਼ਨ ਵੀ ਆ, ਮੇਰਾ ਛੋਟਾ ਭਰਾ ਵੀ ਆ। ਹਰ ਸੁੱਖ ਦੁੱਖ 'ਚ ਅਸੀਂ ਪਰਿਵਾਰਕ ਤੌਰ ਤੇ ਆ। ਗੱਲ ਏਦਾਂ, ਇਹਦੀ ਵਾਲੀਆ ਇੰਨੀ ਸਾਡੇ ਘਰ ਚੱਲਦੀ ਆ, ਇਹ ਮੇਰੀ ਰੋਟੀ ਬੰਦ ਕਰ ਸਕਦਾ, ਮੇਰੇ ਜਵਾਕਾਂ ਦਾ ਮਾਮਾ ਹੈ।
ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ। ਗਾਇਕ ਤਾਂ ਪਹਿਲਾਂ ਗਾਉਣ ਤੋਂ ਪੈਸੇ ਲੈ ਲੈਂਦੇ, ਗਾਇਕ ਤਾਂ ਪਹਿਲਾਂ ਗਾਉਣ ਤੋਂ ਪੈਸੇ ਲੈ ਲੈਂਦੇ, ਪਿੱਛੋਂ ਗੀਤਕਾਰਾਂ ਤੋਂ ਗੀਤ ਭਾਲਦੇ, ਗੀਤਕਾਰਾਂ ਤੋਂ ਗੀਤ ਭਾਲਦੇ ਮੁਫਤ ਬੜੇ ਗਏ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ। ਲਾਸਟ ਆ, ਚੰਗਾ ਹੋਇਆ ਗਾਉਣ ਸੰਦੀਲਾ ਲੱਗ ਗਿਆ ਸੀ, ਬਈ ਚੰਗਾ ਹੋਇਆ ਗਾਉਣ ਸੰਦੀਲਾ ਲੱਗ ਗਿਆ ਸੀ, ਚੰਗਾ ਹੋਇਆ ਗਾਉਣ ਸੰਦੀਲਾ ਲੱਗ ਗਿਆ ਸੀ, ਚੰਗਾ ਹੋਇਆ ਗਾਉਣ ਸੰਦੀਲਾ ਲੱਗ ਗਿਆ ਸੀ। ਹੁਣ ਵੀ ਉਹਦੇ ਮਿੱਤਰ, ਹੁਣ ਵੀ ਮੈਂ ਉਹਦੇ ਮਿੱਤਰ ਰਹਿ ਨੇ ਡੁਸਕ ਬੜੇ ਗਏ, ਹੁਣ ਵੀ ਉਹਦੇ ਮਿੱਤਰ ਰਹਿ ਨੇ ਡੁਸਕ ਬੜੇ ਗਏ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ, ਗੀਤਾਂ ਵਿੱਚੋਂ ਕੱਢਦੇ ਨੇ ਕਈ ਨੁਕਸ ਬੜੇ ਗਏ। ਅੱਜਕੱਲ੍ਹ ਲੋਕੀਂ ਹੋ ਗਏ ਨੇ ਸੱਜਣਾ ਚੁਸਤ ਬੜੇ। ਬਹੁਤ ਬਹੁਤ ਸ਼ੁਕਰੀਆ।